ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੇਰਾ ਨਾਮ ਏ.ਐਸ. ਖਾਲਸਾ ਫਰੋਮ ਪੰਜਾਬ, ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਆ ਔਰ ਇੱਕ ਬਹੁਤ ਹੀ ਵੱਡੇ ਮਿਸ਼ਨ ਦੇ ਉੱਤੇ ਕੰਮ ਕਰ ਰਹੇ ਹਾਂ ਕਿ ਧਰਤੀ ਨੂੰ ਔਰਗੈਨਿਕ ਬਣਾਇਆ ਜਾਏ। ਮੈਂ ਬਹੁਤ ਬਹੁਤ ਧੰਨਵਾਦ ਕਰਤਾ ਹੂੰ ਰਜੇਸ਼ ਸ਼੍ਰੀਵਾਸਤਵ ਜੀ, ਜੋ ਸਾਡੇ ਸੀਐਮਡੀ ਹੈ ਜੇਐਮਬੀਡੀ ਕੰਪਨੀ ਦੇ, ਔਰ ਪ੍ਰੋਫੈਸਰ ਸਾਡੇ ਓਮ ਸਰ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਸਾਡੇ ਵਾਸਤੇ, ਕਿਸਾਨਾਂ ਦੇ ਵਾਸਤੇ ਜੋ ਇੱਕ ਖਾਦ ਲੈ ਕੇ ਆਏ, ਜਿਹਨੂੰ ਔਰਗੈਨਿਕ ਖਾਦ ਕਹਿੰਦੇ ਆ। ਔਰ ਮੈਂ ਕਣਕ ਦੇ ਸੀਜ਼ਨ ਦੇ ਵਿੱਚ 5 ਏਕੜ ਦੇ ਵਿੱਚ ਪਵਾਈ ਸੀ, ਕਿਉਂਕਿ ਲੇਟ ਲਾਂਚ ਹੋਈ ਤੇ ਜ਼ਿਆਦਾ ਲੋਕਾਂ ਨੂੰ ਨਹੀਂ ਪਵਾ ਸਕੇ। ਤੋ 5 ਏਕੜ ਦਾ ਅੱਜ ਰਿਜ਼ਲਟ ਆ ਗਿਆ। ਰਿਜ਼ਲਟ ਬਹੁਤ ਸ਼ਾਨਦਾਰ ਹੈ ਔਰ ਪੈਦਾਵਾਰ ਦਾ ਵੀ ਬਹੁਤ ਵਧੀਆ ਫਰਕ ਪਿਆ ਵਾ, ਕਿਉਂਕਿ 13 ਮਣ ਥੋੜ੍ਹਾ ਨਹੀਂ ਹੁੰਦਾ। 13 ਮਣ ਜੋ 5 ਕੁਇੰਟਲ ਕਣਕ ਦਾ ਝਾੜ ਦਾ ਫਰਕ ਪਿਆ ਹੈ, ਲਗਭਗ ਇੱਕ ਕਿਸਾਨ ਦਾ 1 ਏਕੜ ਮਗਰ 12-13 ਹਜ਼ਾਰ ਰੁਪਇਆ ਜਿਸ ਕਿਸਾਨ ਦਾ ਵੱਧ ਗਿਆ, ਉਹ ਇਹ ਸਾਰੇ ਖਰਚੇ ਕੱਢ ਸਕਦਾ ਹੈ ਆਪਣੇ, ਜਿੰਨੇ ਵੀ ਉਹਦੇ ਉੱਤੇ ਲਾਗਤ ਆਉਂਦੀ ਆ, ਉਹ ਖਰਚੇ ਨਿਕਲ ਸਕਦੇ ਆ। ਸੋ ਸਾਥੀਓ, ये ਵਾਲਾ ਜੋ ਹਮਾਰਾ ਪ੍ਰੋਡਕਟ ਹੈ, ਆਉਣ ਵਾਲੇ ਸਮੇਂ ਜੇਕਰ ਪੰਜ ਸੀਜ਼ਨ ਇਹਨੂੰ ਪਾ ਲਿਆ ਤਾਂ ਅਸੀਂ ਜੋ ਆ ਕੈਮੀਕਲ ਰਹਿਤ ਖਾਦਾਂ ਤੋਂ ਬਚ ਸਕਦੇ ਹਾਂ। ਜੇਕਰ ਪੰਜ ਸੀਜ਼ਨ ਇਹਨੂੰ ਲਗਾਤਾਰ ਅਸੀਂ ਯੂਜ਼ ਕਰ ਲਿਆ ਤਾਂ ਸਾਡੀ ਪੂਰੀ ਟੀਮ ਸਾਡੇ ਨਾਲ ਕੰਮ ਕਰ ਰਹੀ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਕੰਮ ਕਰ ਰਹੇ ਆ। ਗੁਜਰਾਤ, ਗਵਾਲੀਅਰ, ਉੱਤਰ ਪ੍ਰਦੇਸ਼, ਪੂਰੇ ਹਿੰਦੁਸਤਾਨ ਦੇ ਵਿੱਚ ਅਸੀਂ ਇਸ ਮਿਸ਼ਨ ਦੇ ਉੱਤੇ ਕੰਮ ਕਰ ਰਹੇ ਹਾਂ। ਡਾਕਟਰ ਅਵਤਾਰ ਸਿੰਘ ਜੀ ਆਜ਼ਾਦ ਸਾਡੇ ਕੈਰੋਂ ਦੇ ਰਹਿਣ ਵਾਲੇ ਆ ਔਰ ਇਸ ਕੰਪਨੀ ਦੇ ਬ੍ਰਾਂਡ ਐਂਬੈਸਡਰ ਆ, ਔਰ ਉਹ ਵੀ ਸਾਡੇ ਨਾਲ ਟੀਮ ਦੇ ਵਿੱਚ ਸਾਡੇ ਸੀਨੀਅਰ ਨੇ। ਔਰ ਸਾਥੀਓ, ਸਾਡੇ ਪ੍ਰੋਫੈਸਰ ਓਮ ਸਰ ਸਾਡੀ ਪੂਰੇ ਤਰ੍ਹਾਂ ਸਾਡੇ ਨਾਲ ਯੋਗਦਾਨ ਪਾ ਰਹੇ ਨੇ ਇਸ ਪੂਰੇ ਮਿਸ਼ਨ ਨੂੰ ਕੰਪਲੀਟ ਕਰਨ ਵਾਸਤੇ, ਕਿਉਂਕਿ ਧਰਤੀ ਸਾਡੀ ਮਾਂ ਹੈ। ਜੇਕਰ ਅਸੀਂ ਇਹਨੂੰ ਬਚਾ ਲਿਆ ਤਾਂ ਬਹੁਤ ਵੱਡਾ ਕੰਮ ਹੋ ਜਾਊਗਾ, ਕਿਉਂਕਿ ਧਰਤੀ ਬਿਮਾਰ ਹੋ ਚੁੱਕੀ ਹੈ। ਬਿਮਾਰ ਹੋਣ ਦੇ ਕਾਰਨ ਸਾਡੀ ਜਿਹੜੀ ਹੈਗੀ ਆ ਫਸਲ ਜੋ ਆ, ਲਗਾਤਾਰ ਜਦੋਂ ਅਸੀਂ ਡੀਏਪੀ ਜਾਂ ਯੂਰੀਆ ਜਾਂ ਕੈਮੀਕਲ ਦਾ ਅਸੀਂ ਇਸਤੇਮਾਲ ਕਰਦੇ ਹਾਂ ਤਾਂ ਸਾਡੀ ਧਰਤੀ ਕਠੋਰ ਹੁੰਦੀ ਜਾਂਦੀ ਆ ਔਰ ਬੰਜਰ ਹੋਣ ਦੇ ਕਗਾਰ ਦੇ ਉੱਤੇ ਆਏ। ਕਈਆਂ ਜਗ੍ਹਾ ਦੇ ਉੱਤੇ ਤਾਂ ਗੌਰਮੈਂਟ ਨੇ ਹੀ, ਪੰਜਾਬ ਗੌਰਮੈਂਟ ਨੇ ਹੀ ਤਾਰ ਲਗਾ ਦਿੱਤੀ ਹੈਗੀ ਹੈ ਜਿੱਧਰ ਫਾਜ਼ਿਲਕਾ ਵਾਲੀ ਸਾਈਡ ਦੇ ਉੱਤੇ ਕਿ ਇਸ ਦੇ ਵਿੱਚ ਕੋਈ ਜਿਹੜੀ ਹੈਗੀ ਆ ਫਸਲ ਨਹੀਂ ਹੋ ਸਕਦੀ, ਕਿਉਂਕਿ ਉਹਦੇ ਵਿੱਚ ਕੈਂਸਰ ਹੋਣ ਦੇ ਜੋ ਆ ਚਾਂਸ ਹੈਗੇ ਆ। ਤੋ ਵੈਸੇ ਵੀ ਫੋਰਨ ਤੋਂ ਆਏ ਸੀ ਡਾਕਟਰ ਕੁਲਵੰਤ ਸਿੰਘ ਜੀ ਧਾਲੀਵਾਲ, ਉਹਨਾਂ ਨੇ ਸਰਵੇ ਕੀਤਾ ਔਰ 8000 ਜੋ ਕੈਂਸਰ ਦੇ ਮਰੀਜ਼ ਪਾਏ। ਔਰ ਕਾਰਨ ਕੀ ਹੈ ਕਿ ਸਾਡੀ ਜ਼ਹਿਰ ਭਰੀ ਖੇਤੀ, ਔਰ ਇਸ ਨੂੰ ਬਚਾਉਣ ਵਾਸਤੇ ਅਸੀਂ ਇਸ ਜ਼ਮੀਨ ਨੂੰ ਸਾਨੂੰ ਔਰਗੈਨਿਕ ਬਣਾਉਣਾ ਪਊਗਾ, ਔਰ ਔਰਗੈਨਿਕ ਬਣਾਉਣ ਵਾਸਤੇ ਸਾਡਾ ਜੋ ਜੀਐਮਬੀਡੀ ਦੀ ਔਰਗੈਨਿਕ ਖਾਦ ਹੈ, ਇਸ ਤੋਂ ਵਧੀਆ ਹੋਰ ਕੋਈ ਚੀਜ਼ ਨਹੀਂ ਹੋ ਸਕਦੀ, ਕਿਉਂਕਿ ਇਹਦਾ ਰਿਜ਼ਲਟ ਮੈਂ ਆਪਣੇ ਹੱਥੀਂ ਲਿਆ ਹੈ। ਔਰ ਲਗਭਗ 13 ਮਣ 5 ਕੁਇੰਟਲ ਦੇ ਲਗਭਗ ਝਾੜ ਦਾ ਫਰਕ ਪਿਆ ਹੈ। ਸੋ ਸਾਥੀਓ, ਕਣਕ ਦੇ ਵਿੱਚ ਔਰ ਆਉਣ ਵਾਲੇ ਸਮੇਂ ਦੇ ਵਿੱਚ ਹਜ਼ਾਰਾਂ ਕਿਸਾਨਾਂ ਨੂੰ ਅਸੀਂ ਝੋਨੇ ਦੇ ਵਿੱਚ ਵੀ ਪਾਉਣ ਵਾਲੇ ਹਾਂ। ਔਰ ਜੇਕਰ ਪੰਜ ਸੀਜ਼ਨ ਅਸੀਂ ਇਹਨੂੰ ਪਵਾ ਦਿੱਤਾ ਤੇ ਅਸੀਂ ਆਪਣੇ ਬਹੁਤ ਸਾਰੇ ਲੋਕਾਂ ਨੂੰ ਕੈਂਸਰ ਤੋਂ ਬਚਾ ਸਕਦੇ ਹਾਂ, ਕਿਉਂਕਿ ਲੋਕੀ ਜੋ ਆ ਜਾਗਰੂਕ ਹੋ ਰਹੇ ਆ, ਔਰਗੈਨਿਕ ਵਾਲੇ ਪਾਸੇ ਆ ਰਹੇ ਆ ਤੇ ਆਉਣਾ ਹੀ ਪਏਗਾ। ਜੇਕਰ ਅਸੀਂ ਆਪਣੀ ਜ਼ਿੰਦਗੀਆਂ ਬਚਾਉਣੀਆਂ ਤੇ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣੀਆਂ ਤਾਂ ਔਰਗੈਨਿਕ ਵਾਲੀ ਸਾਈਡ ਤੇ ਸਾਨੂੰ ਆਉਣਾ ਹੀ ਪਏਗਾ। ਔਰ ਇਹਦੇ ਜੋ ਉਪਰਾਲਾ ਇਸ ਕੰਪਨੀ ਨੇ ਕੀਤਾ ਹੈ, ਬਹੁਤ ਵਧੀਆ ਰਿਜ਼ਲਟ ਹੈ। ਔਰ ਆਉਣ ਵਾਲੇ ਸਮੇਂ ਦੇ ਜੇਕਰ 5 ਏਕੜ ਦੇ ਪੰਜ ਸੀਜ਼ਨ ਅਸੀਂ ਇਹਨੂੰ ਇਸਤੇਮਾਲ ਕਰ ਲਿਆ ਤਾਂ ਸਾਨੂੰ ਡੀਏਪੀ, ਯੂਰੀਆ ਜਾਂ ਹੋਰ ਵੀ ਕਈ ਤਰ੍ਹਾਂ ਦੇ ਜੋ ਅਸੀਂ ਬਚਿਆ ਜਾ ਸਕਦਾ ਹੈ, ਕੈਮੀਕਲ ਜੋ ਦਵਾਈਆਂ, ਖਾਦਾਂ, ਦਵਾਈਆਂ ਅਸੀਂ ਜੋ ਪਾਉਂਦੇ ਹਾਂ, ਤੋਂ ਉਹਨਾਂ ਤੋਂ ਬਚਿਆ ਜਾ ਸਕਦਾ ਹੈ। ਬਹੁਤ ਬਹੁਤ ਧੰਨਵਾਦ ਪੂਰੀ ਟੀਮ ਦਾ ਔਰ ਪੂਰੇ ਜੀਐਮਬੀਡੀ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ।